ਜੋ ਪਾਕਿਸਤਾਨੀ ਕਾਰਤਾਪੂਰਨ ਸਾਡੇ ਨਾਲ ਹਰਕਤ ਕੀਤੀ ਪਹਿਲਗਾਮ ਦੇ ਵਿੱਚ ਅਸੀਂ ਬੜਾ 70 75 ਸਾਲ ਸਿਹਾਂ ਔਰ ਲਗਾਤਾਰ ਵਾਰਨਿੰਗ ਦਿੱਨੇ ਆਂ ਪਹਿਲਾਂ ਅਸੀਂ ਇਹ ਸਟਾਈਕ ਕੀਤੀ ਸੀ ਆਪਾਂ ਅਟੈਕ ਕੀਤਾ ਸੀ ਲੇਕਿਨ ਪਾਕਿਸਤਾਨ ਨੂੰ ਸ਼ਾਇਦ ਸਮਝ ਨਹੀਂ ਆਈ ਲੇਕਿਨ ਸਾਡੀ ਬਹਾਦਰ ਫੌਜ ਖੜੀ ਆ ਸਾਰੀ ਐਡਵਰਸੇਸ਼ਨ ਖੜੀ ਆ ਜੇ ਅਸੀਂ ਮੌਕ ਬੇਲ ਦੇ ਰੂਪ ਦੇ ਵਿੱਚ ਜਿਹੜਾ ਕੱਲ ਅਟੈਕ ਕੀਤਾ ਪਾਕਿਸਤਾਨ ਦੇ ਉੱਤੇ ਅਸੀਂ ਮਜ਼ਦੂਰੀ ਨੂੰ ਕੀਤਾ ਔਰ ਸਭ ਤੋਂ ਵੱਡੀ ਗੱਲ ਇੱਕ ਸਿਵਲ ਨੇ ਉਹਨਾਂ ਦਾ ਮਰਨ ਨਹੀਂ ਦਿੱਤਾ ਸੀ ਸਿਰਫ ਆਰਮੀ ਦੇ ਜਿਹੜੇ ਉਹਨਾਂ ਦੇ ਹੈੱਡਕੁਆਰਟਰ ਸੀਗੇ ਉਗਰਵਾਜਿਆਂ ਨੇ ਉਹਨਾਂ ਨੂੰ ਤਾਂ ਪਾਰਟੀ ਕੋਲ ਇਦਾਂ ਦੀ ਸਟ੍ਰਾਈਕ ਵੀ ਨਹੀਂ ਕਿਤੇ ਮਿਲਦੀ ਦੁਨੀਆ ਦੇ ਵਿੱਚ ਕਿਦਾਂ ਸਾਡੇ ਜੀ ਬੀਰ ਜਵਾਨ ਕਰ ਸਕਦੇ ਆ ਇਹਨਾਂ ਨੇ ਉਹਨਾਂ ਦੀ ਕੋਈ ਸਿਵਲ ਕੈਰਡੋਲ ਵੀ ਨਹੀਂ ਹੋਣ ਦਿੱਤੀ ਕਿਉਂਕਿ ਅਸੀਂ ਮਾਰਤਾ ਦੇ ਪਿਧਾਰੀ ਆ ਤੇ ਮੈਂ ਧੰਨਵਾਦ ਕਰਦਾ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਬੜੀ ਅੱਛੀ ਬੱਚਿਆਂ ਦੇ ਵਿੱਚ ਨਾ ਭਾਵਨਾਵਾਂ ਨੇ ਮੌਕਾ ਦੇ ਦਿੱਤੀ ਆ ਔਰ ਸਾਰੇ ਪ੍ਰੈਸ ਨੂੰ ਇਹ ਬੇਨਤੀ ਆ ਕਿ ਲਗਾਤਾਰ ਆਪਾਂ ਇਹ ਜਿਹੜੀ ਮੱਦੇਲਾ ਲੋਕਾਂ ਨੂੰ ਤੁਸੀਂ ਵੀ ਆਪਣੇ ਲੈਵਲ ਦੇ ਉੱਤੇ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਇਨਸਟਰਕਸ਼ਨਸ ਆ ਤੁਸੀਂ ਲਗਾਤਾਰ ਲੋਕਾਂ ਨੂੰ ਲੋਕ ਨੈਸ਼ਨਲ ਲੈਵਲ ਤੇ ਦਿਖਾ ਰਹੇ ਆ ਔਰ ਲੋਕਲ ਲੈਵਲ ਤੇ ਅਸੀਂ ਸਾਰੀਆਂ ਸ਼ੇਅਰ ਕਰਦੇ ਆ ਚੀਜ਼ਾਂ ਕਿ ਕਿੱਦਾਂ ਕੋਈ ਮਿਫਤਾ ਆ ਜਾਂਦੀ ਹੈ ਜਿੱਦਾਂ ਅਗਭਜਾਂ ਦੇ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਆ ਕੋਈ ਬੱਚਾ जख्मी ਹੋ ਗਿਆ ਸਾਡਾ ਉਹ ਕਿੱਦਾਂ ਲਾਣਾ ਉੱਥੇ ਤੋਂ ਕਿੱਦਾਂ ਲਾਣਾ ਤੇ ਇਹ ਸਾਰਾ ਸਾਡੇ ਇਨਸਟਰਕਸ਼ਨ ਦਾ ਪਾਰਟ ਆ ਜਿਹੜਾ ਐਡਮਿਨਿਸਟ੍ਰੇਸ਼ਨ ਨੇ ਆਪਣੇ ਤੌਰ ਤੇ ਦਿੱਤਾ ਔਰ ਮਨੂੰ ਪੂਰੀ ਉਮੀਦ ਆ ਸਾਡਾ ਸਿਵਲ ਆਫਸਰ ਸਰਜਨ ਸਾਹਿਬ ਵੀ ਖੜੇ ਆ ਸਾਡੇ ਕੋਲ ਪੂਰੇ ਪ੍ਰਬੰਧ ਪੰਜਾਬ ਤਨੂਸ਼ ਵਾਖਤ ਦਵਾਨਾ ਪੰਜਾਬ ਪਹਿਲਾਂ ਵੀ ਛਾਤੀ ਬਣ ਕੇ ਰਿਹਾ ਤੜ ਮੋਰੇ ਖੜਾ ਰਿਹਾ ਪਾਕਿਸਤਾਨ ਦੇ ਅੱਜ ਵੀ ਖੜਾ ਆ ਔਰ ਅਸੀਂ ਆਪਣੇ ਕਿਸੇ ਵੀਰ ਦਵਾਨਾ ਦਾ ਜਿਹੜਾ ਇਹ ਬਹਾਦਰ ਸਪਾਈ ਆ ਮੈਨਾਂ ਨੂੰ ਸ਼ੂਟ ਕਰਨ ਨਾਲ ਤਦੇ ਖੜੇ ਕੀਤਾ ਮੇਰੀ ਅਗਰ ਮੇਰਾ ਸਭ ਤੋਂ ਪਹਿਲਾ ਸਿਰ ਧੁਖਦਾ ਆਪਣੀ ਬਹਾਦਰ ਫੌਜ ਦੇ ਅੱਗੇ ਧੁਖਦਾ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਕਹਿ ਸਕਦਾ ਉਹ ਇਹ ਸਾਡੀ ਢਾਲ ਬਣ ਕੇ ਖੜਿਆ ਲੇਕਿਨ ਸਿਵਲ ਐਡਮਨਿਸਟ੍ਰੇਸ਼ਨ ਦੇ ਤੌਰ ਤੇ ਅਸੀਂ ਸਾਰਿਆਂ ਨਾਲ ਲੜ ਕੇ ਅੱਜ ਜੇ ਅਗਰ ਬਾਈ ਕੈਂਸੇਪਲ ਤੁਹਾਨੂੰ ਉਮੀਦ ਆ ਪਾਕਿਸਤਾਨ ਕੱਲ ਜਿਹੜੀਆਂ ਜਿਹੜੀਆਂ ਜੁੱਤੀਆਂ ਪਈਆਂ ਪੰਜਾਬੀ ਦੇ ਵਿੱਚ ਉਤੋਂ ਸ਼ਾਇਦ ਸਬਕ ਲੈ ਕੇ ਸਿੱਖ ਲੇਗਾ ਔਰ ਅੱਗੇ ਨਹੀਂ ਆਏਗਾ ਚੜਨ ਦੀ ਜ਼ਰੂਰਤ ਨਹੀਂ ਕਰੇਗਾ ਪਾਕਿਸਤਾਨ ਦੇ ਆਰਮੀ ਚੀਫ ਨੇ ਕਿਹਾ ਕਿ ਭਾਰਤ ਪਿੱਛੇ ਅਸੀਂ ਗੱਲਬਾਤ ਲਈ ਤਿਆਰ ਹਾਂ ਹਾਂ ਉਹ ਕਿਉਂ ਕਿਹਾ ਇਹ ਸਾਡੇ ਬਹਾਦਰ ਜਵਾਨਾ ਕਰਕੇ ਗਿਆ ਸਾਡੇ ਤਿੰਨੋਂ ਚਾਹੇ ਸਾਡੀ 에ਅਰ ਫੋਰਸ ਆ ਚਾਹੇ ਸਾਡੀ ਨੇਵੀ ਆ ਚਾਹੇ ਸਾਡੀ ਆਰਮੀ ਆ ਇਹਨਾਂ ਨੇ ਉਹਨਾਂ ਨੂੰ ਜਿਹੜੀ ਮਾਰ ਰੱਤੀ ਮਾਰੀ ਹੈ ਨਾ ਔਰ ਇੰਨੀ ਕੈਲਕੂਲੇਟਰ ਕਦੇ ਦੁਨੀਆ 'ਚ ਦੇਖੀ ਨਹੀਂ ਗਈ ਸ਼ਾਇਦ ਅੱਜ ਬਾਕੀ ਕੰਟਰੀਆਂ ਅੱਜਾਈ ਕਰ ਗਈ ਕੰਟਰੀ ਜਿਹੜੀ ਕਿ ਸਟ੍ਰਾਈਕ ਕਰਨ ਦੇ ਵਿੱਚ ਸਭ ਤੋਂ ਨੰਬਰ 1 ਤੇ ਦੁਨੀਆ ਦੇ ਵਿੱਚ ਉਹ ਵੀ ਸੋਚਦੇ ਹੋ ਕਿ ਵੀ ਇੰਨੀ ਕੈਲਕੂਲੇਟਰ ਸਟ੍ਰਾਈਕ ਦਾ ਪਾਕਿਸਤਾਨ ਦੇ ਲੋਕ ਵੀ ਇਤਨਾ ਦੁਖੀ ਆ ਅੱਤਵਾਦ ਤੋਂ ਮੈਂ ਕਹਾਂਗਾ ਪਾਕਿਸਤਾਨ ਦੇ ਸਿਰਫ ਹੁਕਮਰਾਨਾ ਜਿਹੜੇ ਆ ਉਹ ਬੇਈਮਾਨ ਆ ਉਹ ਅੱਜ ਤੱਕ ਭਾਰਤੀ ਲੜਾਈ ਦਿਖਾ ਦਿਖਾ ਕੇ ਕਸ਼ਮੀਰ ਕਰ ਕਰਕੇ ਕਸ਼ਮੀਰ ਦੇ ਲੋਕ ਸਾਡੇ ਨਾਲ ਖੜੇ ਆ ਇਹ ਵੀ ਗੱਲ ਨਾਲ ਕਸ਼ਮੀਰ ਦੇ ਲੋਕਾਂ ਨਾਲ ਇਹਨਾਂ ਨੇ ਇਹਨਾਂ ਨੇ ਕਸ਼ਮੀਰੀਆਂ ਨੂੰ ਭੁੱਖੇ ਮਾਰਨ ਦੇ ਲਈ ਉਹ ਕੰਮ ਕੀਤਾ ਪਹਿ ਕਸ਼ਮੀਰ ਦਾ ਕਾਰੋਬਾਰ ਬੰਦ ਹੋ ਜਵੇ ਉੱਥੇ ਦੇ ਲੋਕ ਬੇਜ਼ਾਰ ਹੋ ਜਾਣ ਬੇ ਬੇਰੋਜ਼ਗਾਰ ਹੋ ਜਾਣ ਉਹ ਬੇ ਉਹਨਾਂ ਨੂੰ ਬੇਰੋਜ਼ਗਾਰ ਕੀਤਾ ਗਿਆ ਉਸ ਪੈਸੀ ਬਾਈਦਲ ਔਰ ਇਹਦੇ ਬੱਚੇ ਕੱਲਾ ਪਾਕਿਸਤਾਨ ਦਾ ਬ੍ਰੇਨ ਨਹੀਂ ਹੈ ਪਾਕਿਸਤਾਨ ਨੇ ਇਹਨੇ ਸਾਥੀ ਕੰਟਰੀਆਂ ਉਹਨਾਂ ਦਾ ਬ੍ਰੇਨ ਵੀ ਨਾਲ ਕੰਮ ਕੀਤਾ ਤੇ ਮੈਂ ਸਾਰੇ ਹੀ ਹਿਸ਼ਾਰਕ ਪੰਜਾਬੀਆਂ ਨੂੰ ਪੰਜਾਬ ਦੇ ਵੀਰ ਲੋਕਾਂ ਨੂੰ ਔਰ ਆਪਣੇ ਨੌਜਵਾਨ ਸਾਥੀ ਬੱਚੇ ਜਿਹੜਾ ਨੇ ਮੌਕਾ ਦਿੱਤੀ ਆ ਇਸ ਵੇਲੇ ਡਿਸਪਲਿਨ ਦਾ ਮੌਕਾ ਆ ਸਹਾਦਤ ਦੇ ਇਹ ਮੌਕਾ ਹੈ ਸਰਕਾਰਾਂ ਦੇ ਨਾਲ ਆਰਮੀ ਦੇ ਨਾਲ ਆਪਣੀ ਪੁਲਿਸ ਫੋਰਸ ਦੇ ਨਾਲ ਸਾਡੀ ਪੁਲਿਸ ਫੋਰਸ ਦੇ ਬਹੁਤ ਬਹਾਦਰ ਜਵਾਨ ਸਾਡੀ ਜਿਹੜੀ ਆ ਅਗਨੀ ਸ਼ਮਨ ਜਿਹੜੀ ਸੇਵਾ ਆ ਫਾਇਰ ਬ੍ਰਿਗੇਡ ਇਹ ਨੰਬਰ 1 ਤੋਂ ਪੰਜਾਬ ਦੇ ਵਿੱਚੋਂ ਮੇਰੇ ਬੀ ਜਵਾਨ ਖੜੇ ਆ ਮੈਂ ਇਹਨਾਂ ਨੇ ਬਹੁਤ ਵਾਰੀ ਜਾ ਕੇ ਉਹਨਾਂ ਨੂੰ ਅੱਗ ਬੁਝਾਉਣ ਦਾ ਮੌਕਾ ਮਿਲਿਆ ਮੈਨੂੰ ਜਾ ਕੇ ਮੈਂ ਇਹਨਾਂ ਨੂੰ ਹਮੇਸ਼ਾ ਸਲੂਟ ਕਰਦਾ ਬੱਚਿਆਂ ਨੂੰ ਔਰ ਮੈਂ ਇਹਨਾਂ ਨਾਲ ਸ਼ੇਅਰ ਕਰਦਾ ਉਹਨਾਂ ਜਾ ਕੇ ਆਪਣਾ ਸੁੱਖ-ਦੁੱਖ ਜਾ ਕੇ ਬਹਿਣਾ ਔਰ ਇਹਨਾਂ ਨਾਲ ਇਹ ਵੀ ਸਾਰੇ ਆਪਣਾ ਵੱਡਾ ਰੋਲ ਨੂੰ ਆਉਗੇ और परमात्मा पर कृपा रखे कोई नौबत न आरोप नौबत मैं आ, सारे निवासी को ये, कहना कि ये जो मॉक ड्रिल्स हो रहे हैं जो कि हम आगे भी करते रहेंगे इसमें घबराने वाली कोई बात नहीं है ये बहुत रेगुलर रूटीन है ये दुनिया के हर देश में किया जाता है बस उसी को मद्देनजर रखते हुए इंडिया भी कर रहा है हर एक डिस्ट्रिक्ट कर रहा है कि हम अगर कभी भी ऐसी आपातकालीन स्थिति आए, उसके लिए हम प्रिपेयर्ड रहे तो आप पूरा साथ दीजिए सरकार का एडमिनिस्ट्रेशन का हर एक इंसान को शायद कभी ऐसा मौका है कि खड़ा होना पड़ सकता है सिविल डिफेंस के लिए तो पीछे ना हटे और बस आप लोगों का आप लोगों के साथ की जरूरत है धन्यवाद मैडम तो कुछ लोग डरे हुए हैं जो स्टोरेज कर रहे हैं स्मार की कुछ दुकानों पर देखा गया है जो। नहीं आ, मैं उनके लिए ये बोलना चाहूंगी प्रिपेयरनेस होना अच्छी बात है लेकिन डरने की वाली कोई बात नहीं है जैसा कि मैंने कहा ये बहुत ही रूटीन वर्क है हर जगह की जाती है हो सकता है हमारे लिए थोड़ा नया है बट किया हर जगह पे जाती है तो इसलिए डरने वाली कोई बात नहीं है धन्यवाद बॉर्डर से जंग का माहौल बनया हुआ है बहुत ही हालातों के जेकर कोई कितने इंसीडेंट हों ਕੋਈ ਬੰਬ ਲਾਸਤ ਹੁੰਦਾ ਜਾਂ ਕੋਈ ਕੋਈ ਜਾਜਿਤ ਕਿ ਜੰਦਾਣ ਕੇ ਤੇ ਉਹਦੇ ਹਾਲਾਤਾਂ ਦੇ ਵਿੱਚ ਆਮ ਪਬਲਿਕ ਨੇ ਕਿਵੇਂ ਉਸ ਤੋਂ ਅਵੇਅਰ ਹੋਣਾ ਹੈ ਉਸ ਨੂੰ ਮੁੱਖ ਰੱਖ ਕੇ ਸਾਡੇ ਮਾਨਯੋਗ ਡਿਪਟੀ ਮਿਸ਼ਰਾ ਜੀ ਮੈਡਮ ਜੀ ਤੇ ਪੂਰੇ ਪ੍ਰਸ਼ਾਸਨ ਨਾਲ ਮਿਲ ਕੇ ਇੱਕ ਪ੍ਰੋਗਰਾਮ ਕੀਤਾ ਗਿਆ ਹੈ ਇਹ ਆਈਟੀ ਕਾਲਜ ਦੇ ਵਿੱਚ ਇੱਕ ਮਾਡਲ ਕੀਤੀ ਗਈ ਹੈ ਕਿ ਕੋਈ ਇਦਾਂ ਦਾ ਕੋਈ ਇਨਸੀਡੈਂਟ ਹੁੰਦਾ ਹੈ ਤਾਂ ਉਸ ਤੋਂ ਆਪਾਂ ਜਗਾਵੇ ਬਣਾਏ ਦੱਸਿਆ ਵੀ ਉੱਥੇ ਵੀ ਕਿੰਨੇ ਫੁੱਟ ਦੇ ਜਿਹੜਾ ਤੂੰ ਮਾਪਰ ਕਰਦਾ ਉਹਦੇ ਬਾਰੇ ਦੇਖੋ ਜੇ ਤੂੰ ਸੇ ਬਿਲਡਿੰਗ ਦੇ ਵਿੱਚ ਤੂੰ ਐਂਟਰ ਕਰ ਜਾਂਦਾ ਵਾ ਅੱਗ ਲੱਗਦੀ ਤੂੰ ਹੁੰਦਾ ਹੀ ਆ ਤੇ ਜਿਆਦਾਤਰ ਧੂਮੇ ਦੇ ਵਿੱਚ ਘੁੱਟ ਕੇ ਹੀ ਲੋਕਾਂ ਦੇ ਜਾਨਾਂ ਗਈ ਚਲੇ ਜਾਂਦੀਆਂ ਨੇ ਉਹੋ ਜੀ ਹਾਲਾਤਾਂ ਦੇ ਵਿੱਚ ਜੇਕਰ ਕਿਸੇ ਬਿਲਡਿੰਗ ਵਿੱਚ ਧੂਆ ਕੋਈ ਬੱਚੇ ਫਸੇ ਜਾਂ ਕੋਈ ਪਰਿਵਾਰ ਦੇ ਮੈਂਬਰ ਫਸ ਗਏ ਆ ਤੇ ਉਦੋਂ ਇਹ ਹੀ ਆ ਕਿ ਉਦੋਂ ਕੋਸ਼ਿਸ਼ ਕਰਨੀ ਆ ਤਾਂ ਧੂਆ ਜਿਹੜਾ ਹਮੇਸ਼ਾ ਉੱਪਰ ਉੱਠਦਾ ਹੈ 2-3 ਫੁੱਟ ਤੋਂ ਉਹ ਜ਼ਮੀਨ ਤੋਂ ਉੱਪਰ ਜਿਹੜਾ ਜਿਆਦਾ ਧੂਆ ਆਉਂਦਾ ਨੀਚੇ ਹੁੰਦਾ ਪਰ ਘਟ ਹੁੰਦਾ ਹੈ ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਅਸੀਂ ਉਹਨੇ ਆਸਲੇ ਲੜ ਕੇ ਉਸ ਬਿਲਡਿੰਗ ਤੋਂ ਬਾਹਰ ਆ ਜਾਈਏ ਤਾਂ ਸਾਨੂੰ ਧੂਆ ਜਿਆਦਾ ਘਟ ਕਰਦਾ ਹੈ ਇੱਕ ਸਰ ਰਮਾਲ ਦੱਸਿਆ ਗਿੱਲਾ ਰਮਾਲ ਕਰਕੇ ਉਹਦਾ ਕਿ ਉਹ ਤਾਂ ਪ੍ਰੋਕਸ਼ਨ ਜਿੰਨਾਂ ਕੋ ਲਈ ਜਾਵਾਂਗੇ ਜੀ ਜਿੱਦਾਂ ਧੂਏ ਚ ਫਸ ਗਏ ਆ ਤੇ ਉਦੋਂ ਸਾਨੂੰ ਸਾਰਾ ਔਖਾ ਹੁੰਦਾ ਉਸ ਹਾਲਾਤ ਦੇ ਵਿੱਚ ਅਸੀਂ ਕੋਈ ਕੱਪੜਾ ਗਿੱਲਾ ਕਰਕੇ ਪਾਣੀ ਭੋ ਕੇ ਆਪਣੇ ਫੇਸ ਤੇ ਮਲ ਲਈਏ ਉਹਨੂੰ ਆਪਣੇ ਮੂੰਹ ਤੇ ਟੱਕ ਲਈਏ ਆਪਣੇ ਨੂੰ ਉਦੋਂ ਆਪਾਂ इजीली ਇਸ ਬਾਹਰ ਆ ਜਾਓ ਸਾਨੂੰ ਸਾਲਾਂ ਨੂੰ ਛੋਟੀ ਦਿੱਕਤ ਨਹੀਂ ਆਵੇਗੀ